ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਤੋਕੜ ਗੱਬਣ ਵੈੜ ਆ ਬਈ ਤੇ ਇੱਕ ਹੀਪਰ ਵੱਛੀ ਆ, ਇੱਕ ਔਸਰ ਝੋਟੀ ਆ ਬਾਈ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ।
ਆ ਗਈ।
ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ।
ਪੂਰੇ ਵਧੀਆ, ਤੁਸੀਂ ਦੱਸੋ ਆਪਣਾ।
ਠੀਕ ਹੈ ਜੀ। ਨਾਮ ਤੇ ਐਡਰੈਸ ਬੋਲ।
ਨਾਮ ਹਰਦੀਪ ਸਿੰਘ ਹੈ ਜੀ, ਪਿੰਡ ਭਦੌੜ ਆ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਜੀ।
ਹੂੰ ਠੀਕ ਆ, ਮੋਬਾਈਲ ਨੰਬਰ ਬੋਲ।
ਛਿਹੱਤਰ ਪੰਜ ਅਠੱਤਰ ਚੌਦਾਂ ਅੱਠ ਬਿਆਸੀ।
ਠੀਕ ਹੈ ਬਾਈ। ਬਾਈ ਜਿਹੜੀ ਇਹ ਬੈੜ ਦੇਖਦੇ ਆ, ਕਿਹੜਾ ਸੂਆ ਸੂਈ ਵੀ ਹੈ?
ਇਹ ਡਾਕਟਰ ਆਪਣੀ ਤਾਂ ਜੀ ਮੁੱਲ ਖਰੀਦੀ ਵੀ, ਉਹ ਕਹਿੰਦੇ ਸੀਗੇ ਵੀ ਪਹਿਲੀ ਇੱਕ ਵਾਰੀ ਉਹਨਾਂ ਕੋਲੇ ਸੂਈ ਆ, ਦੁਬਾਰੇ ਇਹ ਲੇਟ ਬਣੀ ਆ।
ਹੂੰ ਠੀਕ ਆ।
ਇਹ ਹੁਣ ਚੌਥੇ ਮਹੀਨੇ ਤੇ ਗੱਭਣ ਚ ਵੜ ਗਈ ਤੇ ਦੁੱਧੋਂ ਡਰਾਈ ਆ, ਕੱਲੇ ਥਣ ਪਾਸ ਕਰਾਉਂਦੀ ਆ।
ਹੂੰ ਕੱਲੇ ਥਣ ਬਾਸ ਕਰਾਉਂਦੀ ਹੈ।
ਹਾਂ, ਥਣ ਚਾਰੇ ਸਹੀ ਆ, ਦਿਖਾ ਦੋ ਚਾਹੇ ਆਪਾਂ।
ਹੂੰ ਠੀਕ ਆ। ਲੈ ਬਾਈ ਥਣ ਬਾਈ ਕਹਿੰਦਾ ਓਕੇ ਆ। ਲੈ
ਆ ਦੇਖੋ, ਇਹ ਜੋ ਆਉਣਗੀਆਂ ਦੋ ਦੋ ਚਾਰ ਚਾਰ ਧਾਰਾਂ ਹੀ
ਹੂੰ ਹੂੰ ਹੂੰ
ਵੀ ਥਣ ਦਿਖਾਉਂਦੀ ਆ ਵੀ ਥਣ ਓਕੇ ਆ ਸਾਰੇ।
ਠੀਕ ਹੈ। ਹੂੰ ਬਹੁਤ ਠੀਕ ਆ। ਹੂੰ
ਦੁੱਧੋਂ ਡਰਾਈ ਆ ਮੰਨ ਲਓ ਇਹ ਜਮਾ।
ਦੁੱਧੋਂ ਡਰਾਈ ਆ। ਠੀਕ ਹੈ। ਚਾਰੇ ਥਣ ਇੱਕੋ ਜਿਹੇ ਪੂਰੇ ਗੈਪ ਤੇ ਆ।
ਹੂੰ
ਖੋਲਿਓ ਬਈ, ਤੋਰਿਓ। ਕੀ ਰਿਕਾਰਡ ਆ ਵੈਸੇ ਦੁੱਧ ਦਾ ਬਈ?
ਨੋਟ ਦੇਖੋ ਰਿਕਾਰਡ ਗੱਲ ਉਹ ਆ ਵੀ ਹੁਣ ਅਗਲਾ ਤਾਂ ਕਹਿੰਦਾ ਸੀ ਜੀ ਅਸੀਂ ਪਹਿਲੇ ਸੂਏ ਸੋਲਾਂ ਸਤਾਰਾਂ ਲੀਟਰ ਚੋਲਿਆ।
ਹੂੰ ਹੂੰ
ਹੂੰ ਬਾਕੀ ਆਪੋ ਆਪਣੀ ਸੇਵਾ, ਜਿਵੇਂ ਦੇਖੋ ਨਾ ਗਾਂ ਦਾ ਕੱਦ ਕਾਠ ਬਹੁਤ ਆ, ਉੱਚੀ ਲੰਮੀ ਬਹੁਤ ਆ।
ਸਹੀ ਗੱਲ ਆ ਹਨਾ।
ਇਹ ਜਰਸੀ ਚ ਹੀ ਪੈ ਗਈ ਮੰਨ ਲਓ। ਦੁੱਧ ਦਾ ਦੇਖ ਫੇਸ ਫੂਸ ਦੇਖ ਆਏ।
ਹੂੰ ਫੇਸ ਬੜਾ ਪਿਆਰਾ ਹਨਾ ਯਾਰ, ਕਿਆ ਬਾਤ ਆ ਬਾਈ।
ਹਾਂ
ਚਲੋ ਵੈਸੇ ਵੀ ਵੱਛੀ ਪਾਲਣ ਨੂੰ ਫਿਰ ਵੀ ਠੀਕ ਆ ਹਨਾ।
ਹਾਂ, ਬੱਚੀਆਂ ਨਾਲੋਂ ਚੰਗੀ ਆ।
ਹੂੰ ਕਿਉਂ ਆਇਆ ਵੀ ਚਾਰ ਮਹੀਨੇ ਹੋ ਗਏ, ਛੇ ਆਹ ਪੰਜ ਹੀ ਰਹਿ ਗਏ।
ਹੂੰ ਬਸ ਪੰਜ ਹੀ ਰਹਿ ਗਏ।
ਠੀਕ ਆ।
ਇਹਨੇ ਮੰਨ ਲਓ ਉਹ ਦੂਜੇ ਮਹੀਨੇ ਦੇ ਲਾਸਟ ਚ ਸੂ ਪੈਣਾ।
ਹੂੰ
ਵਧੀਆ ਰੁੱਤ ਚ ਸੂੰਦੀ ਆ ਉਦੋਂ ਵੀ, ਜੇ ਕਿਸੇ ਨੇ ਕੱਦ ਕਾਠ ਆ ਵੇਚਣੀ ਹੈ ਤਾਂ ਵੀ ਉਹ ਤਾਂ ਜਿੰਨੀ ਅਗਲਾ ਸੇਵਾ ਕਰ ਲੂ ਉਨੇ ਪੈਸਿਆਂ ਦੀ ਵੇਚ ਲੂ।
ਠੀਕ ਆ। ਹੂੰ ਹੂੰ ਸਹੀ ਗੱਲ ਆ।
ਹੂੰ
ਢਿੱਲਾਂ ਵੈਸੇ ਬਹੁਤ ਖਾ ਰਹੀ ਆ ਹਨਾ।
ਹਾਂ, ਲੇਵਾ ਲੂਵਾ ਝੋਲੀ ਝਾਲੀ ਖੁੱਲੀ ਆ, ਗਾਂ ਸੀਲ ਆ।
ਹੂੰ ਸਹੀ ਗੱਲ ਆ ਬਾਈ।
ਹੂੰ ਕੱਦ ਕਾਠ ਵੀ ਬਹੁਤ ਉੱਚੀ ਵੀ ਬਹੁਤ ਆ, ਲੰਬਾਈ ਚ ਵੀ ਬਹੁਤ ਆ।
ਕੀ ਮੁੱਲ ਆ ਜਾਇਜ਼ ਆ ਫਿਰ?
ਬਾਜੀ ਮੁੱਲ ਕੁਛ ਕਰਾ ਲਓ, ਤੇਈ ਹਜ਼ਾਰ ਦੀ ਦੇ ਦਾਂਗੇ, ਬੱਚਿਆਂ ਵਾਲੇ ਭਾਈ ਦੇ ਦਾਂਗੇ, ਛੋੜ ਛਾੜ ਕਰ ਦਾਂਗੇ।
ਠੀਕ ਆ। ਮਾਂ ਮਾਨਤਾਨ ਹੋ ਜੂ। ਤੇਈ ਹਜ਼ਾਰ ਰੁਪਈਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ।
ਹੂੰ
ਚੰਗੀ ਆ ਬੜ, ਸੁਨੱਖੀ ਆ, ਕੱਦ ਕਾਠ ਵਾਲੀ ਆ ਤੇ ਸਾਂਭਣੀ ਜ਼ਰੂਰ ਪਊ ਬਾਈ।
ਕੱਦ ਕਾਠ ਵਾਲੀ ਹੈ ਜੀ। ਹਾਂ, ਚੈੱਕ ਅਗਲਾ ਆਪਦੀ ਕਰਾ ਕੇ ਲੈ ਜੀ।
ਹੂੰ ਠੀਕ।
ਜੇ ਡਾਕਟਰ ਜੇ ਸਾਂਭਾਂਗੇ, ਸਾਂਭ ਕੇ ਵੀ ਆਪਾਂ ਨੂੰ ਵੀ ਪਤਾ ਅੱਜ ਪਸ਼ੂ ਮਿਲਦਾ ਨਹੀਂ, ਇਹਨੇ ਕਿੱਥੇ ਜਾ ਕੇ ਵਿਕਣਾ।
ਹੂੰ ਸਹੀ ਗੱਲ ਆ।
ਮਿਹਨਤ ਆ, ਜਿਹੜਾ ਕਰ ਲੂ ਉਹਨੂੰ ਚਾਰ ਰੁਪਏ ਬਣਨਗੇ।
ਦੋ ਰੁਪਏ ਚਾਰ ਰੁਪਈਏ ਲਾਊਗੀ ਨਾਲ। ਹੂੰ
ਹਾਂ, ਇਹ ਨਹੀਂ ਹੈ ਵੀ ਬੱਚੀ ਬੱਚੀ ਪਾਲਣ ਨਾਲੋਂ ਵਧੀਆ ਗੱਬਣ ਤਾਂ ਹੈ। ਤੀਹ ਤੀਹ ਹਜ਼ਾਰ ਰੁਪਏ ਦੀਆਂ ਬੱਚੀਆਂ।
ਸਹੀ ਗੱਲ ਆ। ਕਿੰਨੀ ਕੁ ਉਮਰ ਆ ਬੱਚੀ ਦੀ ਬਾਈ?
ਇਹ ਉਹ ਕਹਿੰਦੇ ਸੀ ਪੌਣੇ ਕੁ ਦੋ ਸਾਲ ਦੀ ਆ।
ਠੀਕ ਆ ਬਾਈ।
ਹੂੰ ਥਣ ਚਾਰ ਚੂਰੀ ਆ, ਇਹ ਜਰਸੀ ਦੀ ਆ ਇਹ।
ਠੀਕ ਆ। ਮਾਂ ਦਾ ਦੁੱਧ ਕਿੰਨਾ
ਬਹੁਤ ਆਪਾਂ ਨੂੰ ਨੀ ਕੋਈ ਪਤਾ ਜੀ, ਉਹ ਦੱਸਦੇ ਆ ਵੀ ਆ ਵੀ ਬੱਚੀ ਤੇ ਝੋਟੀ ਇੱਕੋ ਘਰੋਂ ਲਈਆਂ, ਇਹ ਵੀ ਦੁੱਧ ਨੂੰ ਚੰਗੀਆਂ ਰਹਿੰਦੀਆਂ ਤੇ ਝੋਟੀ ਵੀ ਚੰਗੀ ਆ।
ਮੁੱਲ? ਹੂੰ ਖੋਲਿਓ ਬਾਈ, ਤੋਰਿਓ।
ਕੱਦ ਚੰਗਾ ਬਾਈ, ਚੰਗੀ ਆ ਸਮੀ ਪਈ ਹੈ।
ਇਹ ਜਰਸੀ ਜੀ ਚ ਵੜ ਗਈ।
ਹੂੰ, ਜਰਸੀ ਨਾਲ ਕ੍ਰਾਸ ਹੈ ਇਹ।
ਹੂੰ।
ਤੇ ਕੀ ਮੁੱਲ ਆ ਫਿਰ ਇਹਦਾ?
ਬਾ ਲੈਣ ਦਾ ਪੰਜ ਹਜ਼ਾਰ ਰੁਪਏ ਦੀ ਦੇ ਦਾਂਗੇ ਡਾਕਟਰ ਆਪਾਂ।
ਮਾਨਤਾਨ
ਬਹੁਤ ਮਾੜਾ ਮੋਟਾ ਛੋ ਮਾਨ ਮੁੱਲ ਤਾਂ ਚਾਹੇ ਸੱਤ ਕਰਾਓ, ਪੰਜ ਦੀ ਛੱਡ ਦਾਂਗੇ, ਕੋਈ ਛੋਟ ਛਾਟ ਵੀ ਕਰਾਂਗੇ, ਇਹ ਵੀ ਨਹੀਂ ਗੱਲ ਕਰਾਂਗੇ।
ਠੀਕ ਆ।
ਇਹਨੇ ਤਲਿਆਰੇ ਕਰਕੇ ਪਾਇਆ, ਦੇਖ ਤੋਰ ਤਾਰ ਤਾਂ ਵਧੀਆ, ਤਲਿਆਰੇ ਦਾ ਮੰਨਦੀ ਆ ਇਹ।
ਪੰਜ। ਹੂੰ ਹੂੰ ਥੋੜੀ ਲਹਿਰੇ ਦੀ ਹਲਕਤ ਮੰਨਦੀ ਆ ਨਾ।
ਹਾਂ, ਅੱਜ ਪਹਿਲਾਂ ਸੰਗਲ ਚ ਸੀ ਇਹ,
ਪੰਜ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਹੋ ਜਾਊਗਾ। ਠੀਕ ਇਹਦੇ ਤਕਰੀਬਨ ਕਾਬਲੀ ਹੈ ਨਾ।
ਤੇ ਇੱਕ ਵਾਰੀ ਇਹ ਬੋਲ ਹਟੀ ਤੇ ਹੁਣ ਇਹ ਦੁਬਾਰੇ ਕੱਲ ਪਸ਼ੂਆਂ ਤੇ ਚੜਦੀ ਜੇ ਸੀ, ਤੇ ਵੀ ਪੰਜ ਸੱਤ ਦਿਨਾਂ ਚ ਬੋਲ ਪਏ।
ਅੱਛਾ। ਹੂੰ, ਠੀਕ ਆ। ਹੂੰ, ਠੀਕ ਆ ਬਾਈ।
ਹੂੰ।
ਅੱਗੇ ਵੀਰੇ ਝੋਟੀ ਕਿੰਨੀ ਕੁ ਉਮਰ ਹੈ ਜੀ?
ਇਹ ਪੌਣੇ ਤਿੰਨ ਸਾਲ ਦੀ ਝੋਟੀ ਦੀ ਕੱਦ ਕਾਠ ਤੇ ਪਿੱਠ ਪੁੜਾ ਦੇਖ ਡਾਕਟਰ।
ਠੀਕ ਆ ਬਾਈ। ਹੂੰ, ਕਿੰਨਾ ਦੁੱਧ ਸੀ ਮਾਂ ਥੱਲੇ?
ਹੂੰ। ਉਹ ਤਾਂ ਕਹਿੰਦੇ ਸੀ, ਉਹਨਾਂ ਦੇ ਕਹਿਣ ਦੀ ਗੱਲ ਆ ਵੀ ਝੋਟੀ ਪਹਿਲੇ ਸੂਈ ਬਾਰਾਂ ਲੀਟਰ ਦਿੰਦੀ ਆ, ਵੀ ਜੇ ਉਹਨਾਂ ਦੇ ਘਰ ਦਾ ਰਵਾ ਸੀ, ਉਹ ਕਹਿੰਦੇ ਸੀ ਬਾਰਾਂ ਕਿਲੋ ਦੇਊ।
ਹੂੰ ਹੂੰ ਠੀਕ ਹੈ। ਹੂੰ
ਬਾਕੀ ਆਪੋ ਆਪਣੀ ਸੇਵਾ, ਆਪਾਂ ਤਾਂ ਇਹ ਦੇਖੀਏ ਪਿੱਠ ਪੁੜਾ ਦੇਖਿਆ ਤੇ ਕੱਦ ਕਾਠ, ਲੰਬਾਈ, ਝੋਲੀ ਝਾਲੀ, ਥਣ ਥੁਣ ਚਾਰ ਹੀ ਆ।
ਹੂੰ ਝੋਲੀ ਚਾਰ ਹੈ ਨਾ।
ਤੇ ਇਹ ਮਹੀਨੇ ਤੋਂ ਦੋ ਚਾਰ ਦਿਨ ਉੱਤੇ ਉਹਨਾਂ ਨੇ ਟੀਕਾ ਭਰਾਇਆ ਵੀ ਦੱਸਿਆ, ਖਾਲੀ ਕਰਕੇ ਲਈ ਆ, ਖਾਲੀ ਕਰਕੇ ਦੇਣੀ ਆ।
ਹੂੰ, ਖੋਲਿਓ। ਹੂੰ, ਠੀਕ ਆ ਬਾਈ।
ਹੂੰ, ਖਾਲੀਆਂ ਵਾਲਾ ਹੀ ਭਾਗ ਆ।
ਹੂੰ, ਖਾਲੀਆਂ ਵਾਲਾ ਹੀ ਭਾਗ ਆ ਨਾ।
ਹੂੰ।
ਠੀਕ ਆ ਭਰਾਇਆ, ਚਲੋ ਊਂ ਦੱਸਿਆ ਚੰਗਾ ਹੁੰਦਾ ਨਾ ਬਾਈ।
ਹਾਂ, ਵੀ ਕਈ ਵਾਰੀ ਉਹ ਉਹਨਾਂ ਨੇ ਕਿਹਾ ਵੀ ਕੋਈ ਗਰਮ ਚੀਜ਼ ਨਾ ਦਿਓ,
ਹੂੰ, ਠੀਕ ਆ ਬਾਈ,
ਵੀ ਉਹ ਤੋਰ ਤਾਰ ਬੇਲ ਬੂਲ ਪੂਰੀ ਲੰਮੀ ਆ। ਇਹ ਤਲਿਆਰੇ ਦੀ ਅਲਕਤ ਜੀ ਮੰਨਦੀਆਂ
ਸਹੀ ਗੱਲ ਆ। ਹੂੰ, ਕੀ ਮੁੱਲ ਇਹਦਾ ਜਾਇਜ਼ ਆ ਫਿਰ?
ਮਾੜਾ ਮਾਂਗਰ ਜੇ ਹੋ ਜਾਓ ਨਾਲ ਭੱਜ ਲੂ ਦੀ।
ਹੂੰ, ਸਹੀ ਗੱਲ।
ਤੋਰ ਤਾਰ ਜਮਾ ਸਹੀ ਆ, ਕੋਈ ਦਿੱਕਤ ਨਹੀਂ ਹੈਗੀ।
ਹੂੰ,
ਦੇਖ ਤੋਰ ਤਾਰ ਦੇਖ ਝੋਟੀ ਦੀ, ਸਿੰਗ ਸੁੰਗ, ਕੱਦ ਕਾਠ, ਬੇਲ।
ਹਾਂ, ਸਹੀ ਗੱਲ ਆ। ਸਮੀ ਭਲੀ ਆਉ ਹਨਾ।
ਝੋਟੀ ਪੂਰੀ ਪਲੀ ਵੀ ਆ, ਖਰਾਕ ਨਾਲ ਪਲੀ ਵੀ ਆ।
ਹੂੰ, ਸਹੀ ਗੱਲ ਆ।
ਹੂੰ।
ਠੀਕ ਆ ਵੀ ਵੈਸੇ ਭਰਾਇਆ ਵਾ, ਚਲੋ ਜੇ ਨਾ ਵੀ ਹੋਊਗਾ।
ਟੀਕਾ ਭਰਾਇਆ ਵੇ, ਰਹਿ ਵੀ ਸਕਦੀ ਹੈ, ਨਹੀਂ ਵੀ ਰਹਿ ਸਕਦੀ, ਜਾਂ ਅਗਲੇ ਨੇ ਉਹੀ ਕਹਿਤਾ, ਇਸ ਗੱਲ ਬਾਰੇ ਨਹੀਂ ਆਪਾਂ ਨੂੰ ਪਤਾ।
ਹੂੰ ਹੂੰ ਊਂ ਟੀਕੇ ਦੇ ਤਿਆਰ ਆ ਮੰਨ ਕੇ ਚੱਲ ਹਨਾ।
ਹਾਂ, ਜੇ ਨਾ ਵੀ ਭਰਾਇਆ ਹੋਵੇ ਟੀਕਾ, ਆਹ ਮੰਨ ਲਓ ਹੁਣ ਮੀਂਹ ਮੂੰਹ ਪੈ ਕੇ ਹਟੇ, ਇਹਨੇ ਲਈ ਲੈਣਾ।
ਹੂੰ, ਮੁੱਲ ਕੀ ਆ ਬਾਈ ਇਹਦਾ?
ਟਰੈਕਟਰ ਮੁੱਲ ਪੈਂਤੀ ਹਜ਼ਾਰ ਰੁਪਏ ਚੋਂ ਕਰ ਦਾਂਗੇ ਛੋਟ ਛਾੜ।
ਠੀਕ ਆ, ਪੈਂਤੀ।
ਹਾਂ, ਆਪਾਂ ਮੁੱਲ ਇਹਦਾ ਰੱਖਿਆ ਦੂਜਾ ਲੱਪ ਕੱਟਿਆਂ ਵਾਲਾ ਹੀ, ਵੀ ਚੱਲ ਵੱਢਣ ਨਾਲੋਂ ਕੋਈ ਪਾਲਣ ਵਾਲਾ ਲੈ ਜੇ, ਆਪਾਂ ਮਾਣ ਕਰ ਦਾਂਗੇ ਵੀ ਕਾਹਨੂੰ ਉਧਰ ਬਾਗੀ ਖਤਮ ਆ ਖੇਡਾ।
ਹੂੰ ਹੂੰ
ਉਹ ਪੂਛ ਪਾਏ ਦੇ ਕਿੱਡੀ ਲੰਮੀ ਆ, ਸਾਰੀ ਕਾਲੀ ਪੂਛ ਆ।
ਸਹੀ ਗੱਲ। ਪੈਂਤੀ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜਾਊਗਾ। ਨਗ ਸੀ ਭਰਾ ਕੋਲੇ ਤਿੰਨ, ਤਿੰਨ ਹੀ ਦਿਖਾਤੀ। ਕਿਸੇ ਵੀਰ ਦੇ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਵੀਰੇ।